ਹਾਂ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਕਬੂਤਰ ਕਬੂਤਰ ਠੀਕ? ਆਜੋ ਅੱਜ ਦਾ ਨਵਾਂ ਬਲੌਗ ਸਟਾਰਟ ਕਰਦੇ ਹਾਂ ਜੀ। ਫਿਲਹਾਲ ਤੜਕੇ ਤੜਕੇ ਆਪਾਂ ਉੱਪਰਲੇ ਘਰੋਂ ਬੋਕਰਾਂ ਚੱਕ ਲਿਆਂਦੀਆਂ ਕਬੂਤਰਾਂ ਵਾਲੇ ਖੁੱਡੇ ਦੀ ਤੇ ਸਾਰੇ ਘਰ ਦੀ ਸਫਾਈ ਕਰਦੇ ਹਾਂ ਜੀ। ਠੀਕ ਹੈ ਚੋਬਰੋ, ਤੇ ਆਜੋ ਫਿਰ ਕਰੀਏ ਬਲੌਗ ਦੀ ਸਟਾਰਟਿੰਗ। ਸਟਾਰਟਿੰਗ ਕੀ, ਕੰਮ ਦੀ ਸਟਾਰਟਿੰਗ ਕਰੀਏ। ਤੇ ਬਾਈ ਬਾਕੀ ਸਾਰਿਆਂ ਤੋਂ ਪਹਿਲਾਂ ਤਾਂ ਕਮਰੇ ਦੀ ਸਫਾਈ ਕਰਦੇ ਹਾਂ ਕਬੂਤਰਾਂ ਵਾਲੇ ਦੀ। ਲਓ ਜੀ, ਕਰਤੀ ਸਫਾਈ ਖੁੱਡੇ ਦੀ ਆਪਾਂ, ਕਰਤਾ ਨਾ ਇੱਕ ਨੰਬਰ ਕੰਮ। ਰੋਜ਼ਾਨਾ ਬੋਕਰ ਮਾਰੀ ਰੱਖਿਆ ਕਰਾਂਗੇ ਇੱਕ ਦੋ ਦਿਨਾਂ ਤੋਂ ਹੀ ਰੋਜ਼ਾਨਾ ਵੀ, ਬਾਹਲੀਆਂ ਬਿੱਠਾਂ ਹੀ ਨਹੀਂ ਪੈਂਦੀਆਂ ਤਾਂ ਨਹੀਂ ਤਾਂ ਸਮੈਲ ਆਉਣ ਲੱਗ ਜਾਂਦੀ ਆ। ਉਹ ਉੱਥੋਂ ਰਹਿ ਗਿਆ, ਉੱਥੋਂ ਬੋਕਰ ਕੱਢੀ ਨਹੀਂ ਮੈਂ, ਕਬੂਤਰ ਤੰਗ ਹੋਣਗੇ ਤਾਂ ਕਰਕੇ। ਬਾਕੀ ਅੱਜ ਬੈਠੇ ਨਾ ਸਹੀ ਕਬੂਤਰ ਐਨ ਲੈਣੋਂ ਵਾਰੇ ਨੇ ਬੈੱਡ ਤੇ, ਕੁਝ ਕੁ ਤਾਂ ਬੈਠੇ ਆ ਪਰ ਧੂੜ ਨਿਕਲਦੀ ਆ। ਤੇ ਆਹ ਮੈਂ ਕਹੀ ਲਿਆਣ ਕੇ ਗੰਦ ਕੱਢਦਾ ਤੇ ਇਧਰੋਂ ਬਾਕੀ ਆ ਸਾਰੇ ਵਿਹੜੇ ਚੋਂ ਇਕੱਠੀ ਕਰਦਾ, ਬੋਕਰ ਮਾਰਦਾ ਮੈਂ ਗੰਦ ਗੁੰਦ ਜਿਹਾ, ਤਾਂ ਇੱਥੇ ਵੱਡੀ ਬੋਕਰ ਮਾਰਾਂਗੇ। ਠੀਕ ਹੈ ਜੀ, ਬਾਕੀ ਮੈਂ ਕਰਦਾ ਕੰਮ ਨਿਬੇੜ ਲਾਂ। ਬਈ ਆਪਣੇ ਕਬੂਤਰਾਂ ਨੂੰ ਨਾ ਕੱਲੀ ਠੰਡ ਲੱਗੀ ਆ, ਹੋਈ ਹੋਰ ਕੋਈ ਚੱਕਰ ਨਹੀਂਗਾ। ਤੇ ਬਾਕੀ ਨਾ ਯਾਰ ਵੀ ਮਤਲਬ ਅੱਜ ਖੱਟਾ ਬਲਬ ਲਾ ਦਾਂਗੇ। ਠੀਕ ਹੈ ਜੀ, ਨਾਲੇ ਐਂ ਕਰਾਂਗੇ ਅੱਜ ਵੀ ਉਨੀ ਠੰਡ ਤਾਂ ਹੈ ਨਹੀਂ, ਪਰ ਯਾਰ ਕਬੂਤਰਾਂ ਨੂੰ ਠੰਡ ਲੱਗੀ ਆ, ਅੱਗ ਬਾਲ ਕੇ ਕੋਲੇ ਜਿਹੇ ਇਕੱਠੇ ਕਰਕੇ ਕੋਲੇ ਰੱਖ ਦਾਂਗੇ ਕਮਰੇ 'ਚ, ਕੋਈ ਮਤਲਬ ਉੱਤੇ ਟੱਕ ਟੁੱਕ ਕੇ ਸੇਕ ਰਵੇ ਕਮਰੇ 'ਚ, ਨਿੱਘਾ ਰਵੇ, ਤਾਂ ਕਰਕੇ ਇੱਕ ਦੋ ਦਿਨ ਰੱਖਾਂਗੇ, ਉਹਨੇ ਨਾਲ ਕਬੂਤਰ ਸੈੱਟ ਹੋ ਜਾਣਗੇ, ਫਿਰ ਕੋਈ ਹੋਰ ਪ੍ਰਬੰਧ ਕਰ ਦਾਂਗੇ। ਠੀਕ ਆ ਜੀ, ਬਾਕੀ ਆਪਣੀ ਖੁਰਾਕ ਹੈ ਨਹੀਂ। ਲਓ ਜੀ, ਤੇ ਹੁਣ ਮੈਂ ਨਾ ਸਫਾਈ ਸਫੂਈ ਕਰਤੀ ਖੁੱਡੇ ਦੀ, ਤੇ ਬਾਕੀ ਇੱਕ ਮਿੰਟ, ਹੁਣ ਕਬੂਤਰਾਂ ਨੂੰ ਧੁੱਪੇ ਬੰਨ੍ਹਦੇ ਹਾਂ, ਕੱਢਦੇ ਹਾਂ ਬਾਹਰ। ਸਾਰਿਆਂ ਤੋਂ ਪਹਿਲਾਂ ਤਾਂ ਛੋਟੀ ਛਤਰੀ ਲਾਈਏ, ਛੋਟੀ ਛਤਰੀ ਤੇ ਬਿਠਾਉਂਦੇ ਹਾਂ ਧੁੱਪੇ ਇਹਨੂੰ। ਆਹ ਸਾਫ਼ ਕਰਨ ਵਾਲੀ ਆ ਯਾਰ, ਆ ਬਿੱਠਾ ਬੁੱਠਾਂ ਜਿਹੀਆਂ ਚ ਬੱਚੇ ਮੂੰਹ ਮਾਰਦੇ ਵਾ ਨਾ, ਬਾਹਰ ਜਾ ਕੇ ਇਹਨੂੰ ਸਾਫ਼ ਕਰਿਆ ਵਾਂ ਬੋਕਰ ਮਾਰ ਕੇ। ਲਓ ਬਈ, ਵੱਡੇ ਕਬੂਤਰ ਬਾਹਰ ਕੱਢ ਤਾਂ ਬੈਠਾ, ਪਰ ਤੰਗ ਕਰਦੇ ਆ ਮੇਰੇ ਸਾਲੇ ਦੇ। ਕਦੇ ਤਾਂ ਉੱਡ ਕੇ ਇੱਥੋਂ ਉੱਥੇ ਕੰਧ ਤੇ ਬਹਿ ਜਾਂਦੇ, ਕਦੇ ਕਿੱਥੇ ਬਹਿ ਜਾਂਦੇ। ਹੁਣ ਜਾ ਕੇ ਇੱਥੇ ਬੈਠਾ ਛਤਰੀ ਤੇ ਬਹਿ ਗਿਆ ਜਾ ਕੇ ਉੱਡ ਕੇ। ਮੈਂ ਇੱਥੇ ਆਇਆ ਤਾਂ ਚਲੋ ਬਹਿ ਗਿਆ, ਵਧੀਆ ਗੱਲ ਹੈ। ਤੇ ਬਾਕੀ ਮੈਂ ਸਾਰਿਆਂ ਨੂੰ ਇਕੱਠਿਆਂ ਨੂੰ ਜਿਹੜੇ ਕੱਟ ਸੀ ਉਹਦੇ ਤੇ ਬਿਠਾ ਤੇ, ਭੈਣ ਚੋ ਬੱਚਿਆਂ ਨੂੰ ਮਾਰਨ ਲੱਗ ਗਏ ਸੀਗੇ, ਤਾਂ ਕਰਕੇ ਫਿਰ ਮੈਂ ਇੱਕ ਜੋੜੀ ਨੂੰ ਉੱਤੇ ਕਰਤਾ ਤੇ ਇੱਕ ਕਬੂਤਰ ਤੇ ਉਹ ਪੱਠੀ ਜੀ ਨੂੰ ਉੱਥੇ ਥੱਲੇ ਕਰਤਾ ਮੈਂ, ਬੱਚਿਆਂ ਨੂੰ ਨਹੀਂ ਮਾਰਨਗੇ। ਉੱਥੇ ਵਾਹਵਾ ਕਬੂਤਰ ਇਕੱਠੇ ਹੋ ਗਏ ਸੀ। ਤੇ ਬਾਕੀ ਅੰਦਰ ਹੀ ਗਏ, ਅੰਦਰ ਰਹਿਣ ਦੀਏ, ਤੰਗ ਕਰਨਗੇ ਬਾਹਲੇ ਤਾਂ ਉਹਨਾਂ ਨੂੰ ਕੱਲ੍ਹ ਨੂੰ ਧੁੱਪ ਲਵਾ ਦਾਂਗੇ, ਅੱਧਿਆਂ ਨੂੰ ਅੱਜ ਲਵਾਤੀ। ਠੀਕ ਹੈ ਜੀ, ਇਹਨਾਂ ਨੂੰ ਐਂ ਕਰਕੇ ਧੁੱਪ ਲਵਾਉਣੇ ਆ। ਠੀਕ ਹੈ ਚੋਬਰੋ, ਬਾਕੀ ਓਕੇ ਦੀ ਰਿਪੋਰਟ ਹੈ ਜੀ। ਹੁਣ ਜਾ ਕੇ ਗਾਵਾਂ ਨੂੰ ਪਾਣੀ ਪੂਣੀ ਪਿਆਉਣੇ ਆ, ਵਿਹਲੇ ਹੁੰਨੇ ਆ ਕੰਮ ਕਰਕੇ, ਫਿਰ ਇੱਧਰਲੇ ਪਾਸੇ ਆਉਣੇ ਦੁਬਾਰਾ। ਤੇ ਮੈਂ ਗੇਟ ਗੂਟ ਲਾ ਦਾਂ, ਕਿਤੇ ਉਹ ਨਾ ਹੋਵੇ ਬਿੱਲੀ ਹਮਲਾ ਕਰਦੇ। ਬਾਕੀ ਉੱਤੋਂ ਦੀ ਆਣ ਕੇ ਕੋਠੇ ਉੱਤੋਂ ਦੀ ਮੈਂ ਨਿਗਾਹ ਰੱਖੂੰਗਾ ਕਬੂਤਰਾਂ ਤੇ। ਪੰਜਾਂ ਮਿੰਟਾਂ ਦਾ ਕੰਮ ਹੈ ਵੈਸੇ ਤਾਂ, ਉਹ ਕਰਕੇ ਵਿਹਲੇ ਹੋ ਕੇ ਹੁਣੀ ਆ ਜਾਂਗੇ। ਲਓ ਜੀ, ਕਬੂਤਰ ਕਬਾਤਰ ਬੈਠੇ ਆ ਛਤਰੀਆਂ ਤੇ ਆਪਣੇ ਵੱਡੇ। ਤੇ ਇੱਧਰ ਆਪਣੇ ਰਾਈਸ ਲੈ ਕੇ ਆਏ ਸੀ, ਅੱਜ ਰਾਈਸ ਬਣੇ ਸੀ ਘਰੇ, ਤੇ ਮੈਂ ਇੱਧਰ ਹੀ ਚੱਕ ਲਿਆ। ਮੈਂ ਚੱਲ ਕਬੂਤਰਾਂ ਦੇ ਕੋਲੇ ਨਾਲ ਨਿਗਾਹ ਰਹਿੰਦੀ ਕਬੂਤਰਾਂ ਤੇ, ਤੇ ਖਾ ਲਈਏ, ਨਾਲੇ ਤੁਸੀਂ ਛਕੋ, ਆਜੋ ਬਾਈ। ਠੀਕ ਹੈ ਚੋਬਰੋ, ਤੇ ਉੱਤੇ ਲੈ ਲਈਏ ਆਹ ਛੋਲ ਜਾਂ ਛਾਂ ਕਰ ਲਈਏ।
ਦੇ ਨਾਲੇ ਨਾਲ ਫੋਨ ਵੇਖਾਂਗੇ, ਠੀਕ ਹੈ ਜੀ। ਬਈ ਤੇ ਸ਼ਾਮ ਹੋ ਚੁੱਕੀ ਹੈ ਪੂਰੀ, ਸ਼ਾਮ ਕੀ ਚਾਰ ਸਾਢੇ ਚਾਰ ਹੋ ਚੁੱਕੇ ਨੇ ਤੇ ਚੋਬਰ ਹੁਣ ਕੋਟ ਕਾਟ ਪਾ ਕੇ ਐਂਡ ਕੀ ਕਹਿੰਦੇ ਆ ਸ਼ੂ ਤੇ ਲੋਅਰ ਐ ਨਾ ਕਿ ਵੀ ਨਾਈਕੀ ਦੇ ਰੀਜਨਲ ਪਾ ਰੱਖੇ, ਪ੍ਰੋਪਰ ਰੀਜਨਲ ਨਹੀਂ, ਪਤਾ ਨਹੀਂ ਕਿੰਨੀ ਵੀ ਕਾਪੀ ਕੂਪੀ ਆ ਆਹ। ਉਹ ਵੀ ਆ ਵੇਖੋ ਪਾਟੇ ਪੈਂਦੇ ਯਾਰ, ਇਹ ਪਾਟ ਗਏ ਸੀਗੇ ਤਾਂ ਕਰਕੇ ਘਰੇ ਪਾ ਪੂਲੇ ਮੈਂ, ਠੀਕ ਹੈ ਚੋਬਰੋ। ਤੇ ਬਾਕੀ ਜੀ ਬੱਚੇ ਅੰਦਰ ਕਰਦੇ ਆ, ਉਧਰੋਂ ਆਹ ਅੰਦਰ ਕਰਦੇ ਆ ਜਿਹੜੇ ਉੱਤੇ ਬੈਠੇ ਮਹਾਰਾਜ ਜੀ, ਇਹਨਾਂ ਨੂੰ ਸਾਰਿਆਂ ਨੂੰ ਅੰਦਰ ਕਰਦੇ ਆ, ਜੋੜੀ ਉੱਤੇ ਬੈਠੀ ਆ ਛੋਟੇ ਬੱਚਿਆਂ ਨੂੰ। ਹਵਾ ਠੰਡੀ ਚੱਲਦੀ ਪਈ ਹੈ ਤਾਂ ਕਰਕੇ ਚੋਬਰ ਨੇ ਕੋਟ ਕਾਟ ਤੇ ਸ਼ੂ ਸ਼ਾ ਪਾ ਲਏ, ਬੂਟ ਪਾ ਲਏ ਯਾਰ। ਉਹ ਆ ਮੈਂ ਦੱਸ ਪੁੱਤ ਤੈਨੂੰ ਕੀ ਕਿਹਾ? ਨਹੀਂ ਨਹੀਂ ਮੈਂ ਦੱਸ ਤੈਨੂੰ ਕੀ ਕਿਹਾ? ਲੈ ਕਮਲੋ ਨਾ ਹੋਵੇ ਤਾਂ ਮੈਂ ਕੋਈ ਕਹਿ, ਮੈਂ ਤਾਂ ਜਿੱਥੋਂ ਲੈ ਜਿੱਥੋਂ ਤੂੰ ਉੱਡ ਗਿਆ ਉੱਥੋਂ ਤਾਂ ਮੇਰਾ ਹੱਥ ਹੀ ਨਹੀਂ ਪਹੁੰਚਦਾ। ਇਹਨੂੰ ਫੜ ਲਈਏ ਯਾਰ, ਠੀਕ ਹੈ ਚੋਬਰੋ। ਆ ਆ ਗਈ ਲੋਟ, ਆ ਗਈ ਆ ਗਈ। ਲੈ ਮੈਂ ਤੈਨੂੰ ਕੋਈ ਕਹਿੰਦਾ ਸੀਗਾ ਜਿੱਥੇ ਤੂੰ ਸੀ ਨਾ ਉੱਥੇ ਤਾਂ ਮੇਰਾ ਹੱਥ ਵੀ ਨਹੀਂ ਪਹੁੰਚਦਾ ਸੀ ਪੁੱਤ, ਤੂੰ ਤਾਂ ਐਵੇਂ ਡਰ ਡੁਰ ਗਈ। ਲੈ ਚੱਲ ਤੈਨੂੰ ਅੰਦਰ ਹੀ ਛੱਡ ਦਿੰਦਾ ਮੈਂ ਗੇਟ ਖੋਲ ਕੇ, ਨਾਲੇ ਤੇਰੇ ਤਾਏ ਚਾਚਿਆਂ ਦੇ ਜਵਾਕਾਂ ਨੂੰ ਵੀ ਛੱਡ ਦਿੰਦਾ। ਸੱਚ ਤੇਰੇ ਭਤੀਜੇ ਭਤੂਜੇ ਲੱਗਦੇ ਹੋਣੇ ਜਿਹੜੇ ਵੀ ਲੱਗਦੇ, ਚੱਲ ਠੀਕ ਹੀ ਆ, ਬਸ ਤਾੜ ਦਈਏ। ਤੇ ਸਾਰੇ ਜਾਨਵਰ ਕਰਤੇ ਮੈਂ ਖੁੱਡੇ ਦੇ ਅੰਦਰ। ਤੇ ਸੱਚ ਨਾਲੇ ਇੱਕ ਜਾਨਵਰ ਹੋਰ ਦੇ ਕੇ ਗਿਆ, ਅਮਰਪਾਲ ਹੋਣੀ ਆਏ ਸੀਗੇ, ਮਤਲਬ ਉਹ ਨਾ ਇਹਨਾਂ ਦਾ ਕੋਈ ਬੇਲੀ ਬੁਲੀ ਆ, ਯਾਰ ਬੇਲੀ ਆ, ਆਪਾਂ ਵੀ ਜਾਣਦੇ ਬਾਈ ਨੂੰ। ਤੇ ਉਹਨੇ ਨਾ ਬੱਚਾ ਕੋਈ ਹੱਥ ਤੇ ਟ੍ਰੇਨ ਕਰਨਾ, ਛੋਟਾ ਬੱਚਾ ਵੇਖਣ ਆਏ ਸੀਗੇ। ਅਮਰਪਾਲ ਨੂੰ ਤਾਂ ਆਪਾਂ ਨਾ ਨਹੀਂ ਕਰ ਸਕਦੇ, ਮੈਂ ਕੋਈ ਵੀ ਲੈ ਜਾ ਜਿਹੜਾ ਤੈਨੂੰ ਵਧੀਆ ਲੱਗੇ। ਤਾਂ ਕਰਕੇ ਫਿਰ ਬੱਚੇ ਛੋਟੇ ਸੀਗੇ ਤੇ ਉਹ ਵੱਡੇ ਸੀਗੇ, ਤਾਂ ਕਰਕੇ ਉਹਨੇ ਛੋਟੇ ਬੱਚਾ ਲੈ ਕੇ ਜਾਣਾ ਸੀ ਹੈਂਡ ਟ੍ਰੇਨ ਕਰਨ ਵਾਸਤੇ। ਤੇ ਤਾਂ ਕਰਕੇ ਫਿਰ ਉਹ ਆਉਂਦਾ ਸੱਚ ਇੱਕ ਕਬੂਤਰੀ ਵੀ ਚੱਕੀ ਲਿਆ, ਕਹਿੰਦਾ ਮੈਂ ਤੇਰੇ ਕਬੂਤਰੀ ਛੱਡ ਕੇ ਆਉਣਾ, ਤੇ ਉਹ ਕਬੂਤਰੀ ਵੀ ਦੇ ਗਿਆ ਇੱਕ, ਉਹ ਤੁਹਾਨੂੰ ਮੈਂ ਵਿਖਾਉਣਾ। ਤੇ ਸਾਰਿਆਂ ਤੋਂ ਪਹਿਲਾਂ ਯਾਰ ਗਾਂ ਗੂੰ ਚੋਲਾ, ਤੇ ਗਾਂ ਗੂੰ ਚੋ ਕੇ ਪੱਠੇ ਪੁੱਠੇ ਪਾ ਕੇ ਵਿਹਲਾ ਹੋ ਕੇ ਜੋ ਫ੍ਰੀ ਹੋ ਗਿਆ ਨਾ, ਹੁਣ ਕੰਮ ਕਰਨ ਦਾ ਟਾਈਮ ਆ ਗਿਆ, ਆਥਣ ਹੋ ਗਿਆ ਬਸ, ਹੁਣ ਕੰਮ ਹੀ ਚਾਲੂ ਆਪਣਾ ਪੱਠੇ ਪੁੱਠੇ ਵਾਲਾ। ਬਾਈ ਤੇ ਹੁਣ ਅਮਨੀਤ ਕੇ ਘਰੋਂ ਆਪਾਂ ਮੈਂ ਵੀਡੀਓ ਅਪਲੋਡ ਕਰਕੇ ਆਉਂਦਾ ਪਿਆ ਸੀਗਾ, ਠੀਕ ਹੈ ਜੀ। ਤੇ ਬਾਕੀ ਹਨੇਰਾ ਹੋ ਚੁੱਕਿਆ ਜਮਾਂ ਹੀ, ਤੇ ਕਬੂਤਰਾਂ ਨੂੰ ਦਾਣੇ ਦੂਣੇ ਪਾਉਣੇ ਆ ਤੇ ਨਾਲੇ ਖੱਟਾ ਬਲਬ ਲਾਉਣੇ ਆ ਉਹ ਖੁੱਡੇ 'ਚ। ਤੇ ਥੋੜਾ ਯਾਰ ਨਾ ਕੰਮ ਉਲਝੂਗਾ ਖੁੱਡੇ ਵਾਲਾ, ਉਲਝੂਗਾ ਕੀ ਮਤਲਬ ਬਲਬ ਵਾਲਾ, ਕਿਉਂਕਿ ਉਹ ਬਲਬ ਆ ਜਿਹੜਾ ਬਈ ਉਹ ਬਲਬ ਹੈਗਾ ਜਿੱਥੇ ਘਰੇ ਜਾ ਕੇ ਵਿਖਾਉਣਾ ਯਾਰ, ਐਵੇਂ ਦੱਸਣ 'ਚ ਕੰਮ ਖਰਾਬ ਹੋ ਜਾਂਦਾ। ਨਾਲੇ ਅੱਧੀ ਰਾਤ ਹੋ ਗਈ, ਖੇਤਾਂ ਵਿੱਚ ਦੀ ਢਾਣੀ ਕੋਲੇ ਪਹੁੰਚ ਚੁੱਕਣੇ ਪਹੁੰਚਣ ਵਾਲੇ ਆ। ਤੇ ਨਾਲੇ ਉਹ ਯਾਰ ਕਬੂਤਰੀ ਜੀ ਇੱਕ ਕੋਠੀ ਤੇ ਬੈਠੀ ਆ, ਕੋਠੀ ਤੇ ਕੀ ਚੁਬਾਰੇ ਤੇ ਕੋਠੀ ਆਪਣੀ ਭੈਣ ਚੋ ਕਿੱਥੇ ਦੋ ਕਮਰੇ ਘਰ ਹੈਗਾ, ਤੇ ਚੁਬਾਰੇ ਤੋਂ ਲਾਉਣੇ ਆ ਜਾ ਕੇ ਤੇ ਫਿਰ ਕਰਦੇ ਆ ਜੀ। ਹਾਂਜੀ ਬਈ ਤੇ ਆਹ ਬਲਬ ਆਪਾਂ ਲੈ ਜਾਂਦਾ, ਕਬੂਤਰਾਂ ਨੂੰ ਦਾਣੇ ਦੂਣੇ ਵੀ ਪਾਤੇ ਅੰਦਰ, ਠੀਕ ਹੈ ਜੀ, ਅੰਦਰ ਪਾਤੇ। ਤੇ ਮੈਂ ਕਈ ਚੀਜ਼ ਲੱਭਦਾ ਸੀ, ਮੈਂ ਲੱਭਦਾ ਸੀ ਡਰਮ, ਡਰਮ ਤੇ ਚੜ੍ਹ ਕੇ ਆਪਾਂ ਬਲਬ ਲਾਉਣਾ ਆਹ, ਠੀਕ ਹੈ ਜੀ। ਤੇ ਆਹ ਦੇਖੋ ਯਾਰ, ਆਹ ਇਹਦਾ ਹਿੱਲਦਾ ਕਿਤੇ ਉਹ ਨਾ ਹੋਵੇ ਡਿੱਗ ਪਏ। ਤੇ ਕੰਨ ਅੱਖਾਂ 'ਚ ਪੈ ਜੇ ਮੇਰੀਆਂ, ਤਾਂ ਕਰਕੇ। ਠੀਕ ਆ ਬਾਈ, ਤੇ ਬਾਕੀ ਮੈਂ ਬਲਬ ਬੁਲਬ ਲਾ ਲਾਂ, ਫਿਰ ਕਰਦਾ ਜੀ। ਗਰਮ ਪਾਣੀ ਵੀ ਇਹਦੇ ਮੈਨੂੰ ਕਿਸੇ ਬਾਈ ਨੇ, ਸਾਰੇ ਬਾਈਆਂ ਨੇ ਕਿਹਾ ਕਿਸੇ ਨੇ ਕਿ ਉਹਦੇ ਤੂੰ ਗਲਤ ਪਾਣੀ ਰੱਖਤਾ। ਮੈਂ ਸਹੀ ਗੱਲ ਕਰਦੇ ਕਰਦੇ ਇੱਕ ਗੱਲ ਹੋਰ ਦੱਸਣੀ ਸੀ, ਮੈਂ ਭੁੱਲ ਹੀ ਗਿਆ ਸੀ। ਤੇ ਜਿਹੜੀ ਨਵੀਂ ਕਬੂਤਰੀ ਮੁੰਡਾ ਦੇ ਗਿਆ ਸੀ, ਉਹਦਾ ਸ਼ੌਂਕ ਕਰਾਉਣਾ ਭੁੱਲ ਗਿਆ। ਬੜੀ ਘੈਂਟ ਚੀਜ਼ ਹੈ। ਠੀਕ ਹੈ ਚੁੱਪ। ਤੁਸੀਂ ਕਹੋਗੇ ਆਹ ਕਬੂਤਰੀ ਕਿੱਥੋਂ ਲੈ ਆਂਦੀ? ਵਿਖਾਉਣੇ ਆ ਤੁਹਾਨੂੰ ਬੈਕ ਕੈਮਰਾ ਕਰਕੇ। ਦੱਸੋ ਇਹਨਾਂ 'ਚ ਕਿਹੜੀ ਆ? ਆਹ ਬੈਠੀ ਸ਼ੇਰਨੀ ਆ ਰਹੀ ਜੀ। ਚੱਕ ਕੇ ਸ਼ੌਂਕ ਕਰਾਉਣੇ ਆ ਇਹਦਾ, ਬਾਕੀ ਅਗਲੀ ਵੀਡੀਓ 'ਚ ਕਰਾਵਾਂਗੇ ਵਧੀਆ ਤਰੀਕੇ ਨਾਲ। ਤੇ ਆ ਇੱਕ ਹੋਰ ਪੱਟਤਾ ਇਹਨਾਂ ਨੇ। ਤੁਸੀਂ ਚੱਜ ਦਾ ਕੰਮ ਨਾ ਕਰਿਓ। ਗੇਟ ਤਾਂ ਨਹੀਂ ਖੁੱਲਾ? ਨਾ ਨਾ, ਇੱਕ ਮਿੰਟ, ਇੱਕ ਮਿੰਟ। ਉਹ ਯਾਰ ਆ ਬੈੱਡ ਉਹੋ ਜਿਹਾ ਹੀ ਸੀਗਾ, ਤਾਂ ਕਰਕੇ। ਇੱਕ ਮਿੰਟ, ਆ ਮੇਖ ਤੇ ਲਾ ਦਾਂ ਮੈਂ। ਇੱਕ ਮਿੰਟ, ਇੱਕ ਮਿੰਟ। ਉਹ ਜੀ, ਤੇ ਆਹ ਕਬੂਤਰੀ ਬਈ ਦੇ ਕੇ ਗਿਆ, ਲਾਲ ਲਾਲ ਛਿੰਬ ਹੈ ਤੇ ਖੱਟੀਆਂ ਅੱਖਾਂ ਦੀ, ਕਾਲੀ ਨੋਕ ਦੀ ਆ, ਹੋਰ ਹੀ ਟੋਪੀ ਜੀ ਆ ਉੱਤੇ ਇਹਦੀ। ਇੱਧਰ ਨੂੰ ਮੂੰਹ ਕਰ, ਇੱਧਰ ਨੂੰ ਮੂੰਹ ਕਰੀ। ਇੱਕ ਮਿੰਟ, ਆ ਚੈੱਕ ਕਰੋ ਜੀ, ਆਹ ਚੀਜ਼ ਹੋਰ ਜੀ ਆ, ਹੋਰ ਜੀ ਨਸਲ ਆ। ਦੱਸਿਓ ਕਿਵੇਂ ਦੀ ਕਬੂਤਰੀ ਆ। ਠੀਕ ਹੈ ਚੋਬਰੋ, ਰੱਖੀਏ ਜਾਂ ਨਾ ਰੱਖੀਏ? ਤੇ ਬਾਕੀ ਓਕੇ ਦੀ ਰਿਪੋਰਟ ਆਈ ਬਈ। ਤੇ ਵਲੌਗ ਵਧੀਆ ਲੱਗਿਆ ਤਾਂ ਲਾਈਕ ਸਬਸਕ੍ਰਾਈਬ ਕਰ ਦੇਣਾ ਚੈਨਲ ਨੂੰ। ਮਿਲਦੇ ਆ ਫਿਰ ਕਿਸੇ ਨਵੇਂ ਵਲੌਗ ਦੇ ਵਿੱਚ, ਉਦੋਂ ਤੱਕ ਲਈ ਬਣੇ ਰਹਿਣਾ ਚੈਨਲ ਦੇ ਨਾਲ। ਠੀਕ ਹੈ ਚੋਬਰੋ, ਕੱਲ ਨੂੰ ਮਿਲਦੇ ਆ ਜੀ। ਤੇ ਇਧਰ ਖੁੱਡੇ ਦਾ ਗੇਟ ਗੂਟ ਲਾ ਦਾਂ ਮੈਂ ਚੰਗੀ ਤਰ੍ਹਾਂ। ਠੀਕ ਹੈ ਚੋਬਰੋ, ਕਿੱਥੇ ਆ ਉਹ ਤਾਲਾ? ਤਾਲਾ ਪਤਾ ਨਹੀਂ ਕਿੱਥੇ ਰੱਖਤਾ ਮੈਂ, ਆ ਰਿਹਾ। ਤੇ ਬਸ ਬਈ, ਕਰਦੇ ਹਾਂ ਵਲੌਗ ਦੀ ਐਂਡਿੰਗ ਤੇ ਮਿਲਦੇ ਹਾਂ ਕੱਲ ਨੂੰ ਨਵੇਂ ਵਲੌਗ ਦੇ ਵਿੱਚ। ਤੇ ਕੱਲ ਨੂੰ ਯਾਰ ਮਿੱਤਰ ਦੇ ਮਤਲਬ ਪਾਠ ਧਰਾਇਆ, ਉਹਨਾਂ ਦੇ ਘਰੇ ਵੀ ਜਾਣਾ। ਮਿਲਦੇ ਹਾਂ ਫਿਰ ਕੱਲ ਨੂੰ ਨਵੇਂ ਵਲੌਗ 'ਚ।